ਇੱਕ ਵਾਰੀ ਭਲਵਾਨ ਬੈਠੇ ਸੀਗੇ ਤੇ ਉਹਨਾਂ ਨੂੰ ਕੋਈ ਅਨਾੜੀ ਜਿਹਾ ਭਲਵਾਨ ਪੁੱਛਦਾ ਜੀ ਵੀ ਆਪਾਂ ਜਿਹੜੀ ਖੁਰਾਕ ਆ ਆਪਾਂ ਵੀ ਇਹ ਕੁੰਡੇ 'ਚ ਹੀ ਕਾਹਤੋਂ ਕੁੱਟਦੇ ਆਂ, ਵੀ ਹੁਣ ਤਾਂ ਮਿਕਸੀ ਦਾ ਵੀ ਪ੍ਰਯੋਗ ਕੀਤਾ ਜਾਂਦਾ ਹੈਗਾ। ਉਹ ਕਹਿੰਦੇ ਵੀ ਕੁੰਡੇ ਦਾ ਪ੍ਰਯੋਗ ਆ ਜਿਹੜਾ ਆਪਣੀ ਖੁਰਾਕ ਆ ਗਈ ਆਪਾਂ ਆਪ ਤਿਆਰ ਕਰਦੇ ਹਾਂ, ਆਪਣੀ ਉਹ 'ਚ ਮਿਹਨਤ ਚਲੇ ਜਾਂਦੀ ਹੈਗੀ ਤੇ ਇਹਦਾ ਫਰਕ ਬਹੁਤ ਹੁੰਦਾ ਗਾ ਵੀ ਜਿਹੜੀ ਚੀਜ਼ ਆਪਣੇ ਹੱਥ ਨਾਲ ਤਿਆਰ ਕਰੀ ਆ ਉਹਦਾ ਫਾਇਦਾ ਬਹੁਤ ਹੁੰਦਾ ਕੁੱਟੀ ਚੀਜ਼ ਦਾ, ਤੇ ਕੱਟੀ ਚੀਜ਼ ਦੀ ਤਾਂ ਗੱਲ ਕੁਛ ਹੋਰ ਹੁੰਦੀ ਹੈਗੀ। ਕਹਿੰਦੇ ਮੰਨਦੇ ਹਾਂ ਸਮਾਂ ਬਚਾਉਂਦੀ ਆ ਕਹਿੰਦੇ, ਪਰ ਆਪਦੀ ਖੁਰਾਕ ਖੁਦ ਹੀ ਤਿਆਰ ਕਰਨੀ ਚਾਹੀਦਾ, ਕਿਸੇ ਦੂਜੇ ਨੂੰ ਨਹੀਂ ਦੁੱਖ ਦੇਣਾ ਚਾਹੀਦਾ। ਤੇ ਹੁਣ ਉਹਨਾਂ ਭਲਵਾਨਾਂ ਦੇ ਵਿੱਚ ਇੱਕ ਕੋਈ ਮਜ਼ਾਕੀਆ ਭਲਵਾਨ ਵੀ ਸੀ, ਉਹ ਹਾਸ ਰਸ ਉਹਨਾਂ ਨੂੰ ਕਾਫੀ ਆਉਂਦਾ ਸੀਗਾ ਤੇ ਉਹਨਾਂ ਨੂੰ ਕਹਿੰਦੇ ਜੀ ਵੀ ਆਪਦੀ ਕੁੱਟੀ ਹੋਈ ਖੁਰਾਕ ਦਾ ਤੇ ਮਿਕਸੀ ਦੇ ਵਿੱਚ ਕੱਟੀ ਹੋਈ ਖੁਰਾਕ ਦੇ ਵਿੱਚ ਕੀ ਫਰਕ ਆ? ਉਹ ਜਿਹੜੇ ਹਾਸ ਰਸ ਵਾਲੇ ਭਲਵਾਨ ਸੀਗੇ, ਉਹ ਇੰਟਰਨੈਟ ਬਹੁਤ ਚਲਾਉਂਦੇ ਸੀ, ਉਹ ਕਹਿੰਦੇ ਫਰਕ ਤਾਂ ਕਹਿੰਦੇ ਉਨਾ ਹੀ ਆ ਜਿੰਨਾ ਕਹਿੰਦੇ ਐਸ਼ਵਰੀਆ ਰਾਏ ਤੇ ਕੌਰਪ੍ਰੀਤ ਦਾ ਗਾ।